ਗੁਰੂ ਰਾਮਦਾਸ ਪਿਤਾ ਜੀ ਕੋਲੋਂ ਕੁਝ ਸਿੱਖ ਆਏ ਤੇ ਮਹਾਰਾਜ ਨੂੰ ਕਹਿੰਦੇ, ਮਹਾਰਾਜ, ਤੁਸੀਂ ਹਰ ਵੇਲੇ ਇਹੀ ਕਹਿੰਦੇ ਹੋ ਵੀ ਬਾਣੀ ਪੜ੍ਹਿਆ ਕਰੋ, ਤੁਹਾਨੂੰ ਸਾਰਾ ਕੁਝ ਪ੍ਰਾਪਤ ਹੋਏਗਾ, ਗੁਰਬਾਣੀ ਦੇ ਲੜ ਲੱਗੋ। ਮਹਾਰਾਜ, ਸਾਡਾ ਮਨ ਹੀ ਨਹੀਂ ਜੁੜਦਾ ਬਾਣੀ 'ਚ, ਕਿਵੇਂ ਪੜ੍ਹੀਏ? ਤੇ ਮਹਾਰਾਜ ਨੇ ਕਿਹਾ ਸੀ, ਪਹਿਲੇ ਸਿੱਖ ਨੂੰ ਸਵਾਲ ਕੀਤਾ ਵੀ ਤੇਰਾ ਕਾਹਦਾ ਕੰਮ ਹੈ? ਇਹ ਮੈਂ ਮਹਾਂਪੁਰਸ਼ਾਂ ਕੋਲੋਂ ਬਚਨ ਸੁਣਿਆ ਸੀ। ਕਹਿੰਦੇ, ਕਰਿਆਨੇ ਦੀ ਦੁਕਾਨ ਹੈ। ਕਹਿੰਦੇ, ਫਿਰ ਕਦੀ ਕਦੀ ਹੱਟੀ ਬੰਦ ਕਰ ਦਿੰਦੇ, ਕਦੀ ਕਦੀ ਖੋਲ੍ਹ ਦਿੰਦੇ ਹੋਵੋਗੇ? ਕਹਿੰਦੇ, ਨਹੀਂ ਮਹਾਰਾਜ, ਇਸ ਤਰ੍ਹਾਂ ਥੋੜ੍ਹਾ ਹੋ ਸਕਦਾ, ਹੱਟੀ ਤੇ ਰੋਜ਼ ਖੋਲ੍ਹਣੀ ਪੈਂਦੀ ਹੈ। ਮਹਾਰਾਜ ਕਹਿੰਦੇ, ਕਦੀ ਕਦੀ ਤੇ ਜੀ ਕਰਦਾ ਹੈ ਕਿ ਵੀ ਅੱਜ ਹੱਟੀ ਬੰਦ ਕਰ ਦਈਏ, ਅੱਜ ਰਹਿਣ ਦਈਏ, ਅੱਜ ਕੰਮਾਂ ਤੇ ਨਾ ਜਾਈਏ। ਕਹਿੰਦੇ, ਮਹਾਰਾਜ, ਦਿਲ ਕਰੇ ਨਾ ਕਰੇ, ਪੇਟ ਤੇ ਪਾਲਣਾ ਹੈ, ਪਰਿਵਾਰ ਨੂੰ ਪਾਲਣਾ ਹੈ, ਮਹਾਰਾਜ, ਹੱਟੀ ਤੇ ਖੋਲ੍ਹਣੀ ਪੈਣੀ ਹੈ। ਇਸ ਕਰਕੇ ਰੋਜ਼ ਹੱਟੀ ਖੋਲ੍ਹਦੇ ਹਾਂ, ਭਾਵੇਂ ਮਨ ਕਰੇ ਭਾਵੇਂ ਨਾ ਕਰੇ, ਅਸੀਂ ਹੱਟੀ ਰੋਜ਼ ਖੋਲ੍ਹਦੇ ਹਾਂ। ਦੂਜੇ ਨੂੰ ਮਹਾਰਾਜ ਨੇ ਕਿਹਾ, ਮਹਾਰਾਜ ਕਹਿੰਦੇ, ਤੇਰੀ ਕਾਹਦੀ ਕਿਰਤ? ਕਹਿੰਦਾ, ਜੀ ਮੈਂ ਕਿਸਾਨ ਹਾਂ। ਕਹਿੰਦੇ, ਫਿਰ ਤੁਸੀਂ ਤੇ ਕਦੀ ਖੇਤਾਂ ਨੂੰ ਚਲੇ ਗਏ, ਕਦੀ ਨਾ ਗਏ, ਇਦਾਂ ਹੋ ਜਾਂਦਾ ਹੋਏਗਾ। ਕਹਿੰਦਾ, ਨਹੀਂ ਮਹਾਰਾਜ, ਕਿਰਸਾਨੀ ਸੌਖੀ ਨਹੀਂ ਹੈ, ਵਾਹੀ ਕਰਨੀ ਪੈਂਦੀ ਹੈ, ਬੀਜ ਬੋਣੇ ਪੈਂਦੇ ਹੈ, ਸਿੰਚਾਈ ਕਰਨੀ ਪੈਂਦੀ, ਫਿਰ ਨਦੀਨ ਕੱਢਣੇ ਪੈਂਦੇ ਆ ਮਹਾਰਾਜ, ਫਿਰ ਫਸਲਾਂ ਹੁੰਦੀਆਂ, ਫਸਲਾਂ ਦੀ ਕਟਾਈ ਕਰਨੀ ਪੈਂਦੀ ਹੈ, ਫਿਰ ਉਹਨੂੰ ਸੰਭਾਲ ਕਰਨੀ ਪੈਂਦੀ ਹੈ। ਮਹਾਰਾਜ, ਕਿਰਸਾਨੀ ਸੌਖੀ ਨਹੀਂ ਹੈਗੀ, ਬੜੀ ਔਖੀ ਹੈ, ਰੋਜ਼ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਸਾਨੂੰ। ਮਹਾਰਾਜ ਕਹਿੰਦੇ, ਫਿਰ ਵੀ ਕਦੀ ਕਦੀ ਤੇ ਮਨ ਕਰਦਾ ਹੈਗਾ ਵੀ ਅੱਜ ਰਹਿਣ ਦਈਏ, ਖੇਤਾਂ ਨੂੰ ਨਾ ਜਾਈਏ। ਕਹਿੰਦੇ, ਮਹਾਰਾਜ, ਕੀ ਕਰੀਏ, ਮਨ ਕਰੇ ਨਾ ਕਰੇ, ਪਰਿਵਾਰ ਨੂੰ ਪਾਲਣਾ ਹੈ, ਪੇਟ ਨੂੰ ਪਾਲਣਾ ਹੈ, ਸਾਨੂੰ ਜਾਣਾ ਹੀ ਪੈਂਦਾ ਮਹਾਰਾਜ ਖੇਤਾਂ 'ਚ। ਮਹਾਰਾਜ ਕਹਿੰਦੇ, ਇਹ ਵੀ ਗੱਲ ਠੀਕ ਹੈ। ਫਿਰ ਤੀਸਰੇ ਨੂੰ ਮਹਾਰਾਜ ਨੇ ਪੁੱਛਿਆ ਵੀ ਤੁਹਾਡੀ ਕਾਹਦੀ ਕਿਰਤ ਹੈ? ਉਹ ਕਹਿੰਦਾ, ਜੀ ਮੈਂ ਮਜ਼ਦੂਰ ਹਾਂ, ਮੈਂ ਰੋਜ਼ ਮਜ਼ਦੂਰੀ ਕਰਦਾ ਤੇ ਉਹਦਾ ਜੋ ਮਿਲਦਾ ਤੇ ਮੈਂ ਲਿਆ ਕੇ ਘਰ ਪਰਿਵਾਰ ਪਾਲਦਾ। ਮਹਾਰਾਜ ਕਹਿੰਦੇ, ਫਿਰ ਤੁਸੀਂ ਕਦੀ ਕਦੀ ਛੁੱਟੀ ਕਰ ਲੈਂਦੇ ਹੋ? ਕਹਿੰਦੇ, ਨਹੀਂ ਮਹਾਰਾਜ, ਮੈਂ ਤੇ ਸੱਜਰੀ ਖਾਣ ਵਾਲਾ, ਮੈਂ ਚਾਹ ਕੇ ਵੀ ਛੁੱਟੀ ਨਹੀਂ ਕਰ ਸਕਦਾ, ਕਿਉਂਕਿ ਰੋਜ਼ ਜੋ ਆਣਾ ਹੈ ਮਾਇਆ, ਮੈਂ ਉਹਦਾ ਹੀ ਪਦਾਰਥ ਲਿਆਣਾ ਤੇ ਉਹਦਾ ਹੀ ਛਕਾਣਾ ਸਾਰੇ ਬੱਚਿਆਂ ਨੂੰ, ਪਰਿਵਾਰ ਨੂੰ। ਮਹਾਰਾਜ ਕਹਿੰਦੇ, ਬਹੁਤ ਸਿਆਣੇ ਹੋ ਗਏ। ਮਹਾਰਾਜ ਸਿੱਖਾਂ ਨੂੰ ਕਹਿਣ ਲੱਗੇ, ਤੁਸੀਂ ਕਿੱਡੇ ਸਿਆਣੇ ਹੋ ਗਏ ਹੋ। ਦੇਖੋ, ਮਨ ਕਰੇ ਨਾ ਕਰੇ ਹੱਟੀਆਂ ਵੀ ਖੋਲ੍ਹਦੇ ਹੋ, ਮਨ ਕਰੇ ਨਾ ਕਰੇ ਮਿੱਟੀ ਨਾਲ ਮਿੱਟੀ ਹੁੰਦੇ ਹੋ, ਮਨ ਕਰੇ ਨਾ ਕਰੇ ਮਜ਼ਦੂਰੀਆਂ ਕਰਦੇ ਹੋ। ਕਿਹਦੀ ਖਾਤਰ? ਪੇਟ ਦੀ ਖਾਤਰ, ਪਰਿਵਾਰ ਦੀ ਖਾਤਰ। ਕਹਿੰਦੇ, ਤੁਹਾਡਾ ਸਵਾਲ ਕਿ ਮਨ ਨਹੀਂ ਕਰਦਾ ਤੇ ਬਾਣੀ ਕਿਉਂ ਪੜ੍ਹੀਏ? ਕਹਿੰਦੇ, ਭੋਲਿਓ, ਮਨ ਕਰੇ ਨਾ ਕਰੇ, ਜੇ ਪੇਟ ਦੀ ਖਾਤਰ ਸਾਰੇ ਕੰਮ ਕਰਦੇ ਹੋ, ਮਨ ਕਰੇ ਨਾ ਕਰੇ, ਆਤਮਾ ਦੀ ਖਾਤਰ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਇੱਕ ਦਿਨ ਤੁਹਾਡਾ ਮਨ ਵੀ ਜੁੜਨਾ ਸ਼ੁਰੂ ਹੋ ਜਾਏਗਾ।